ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬਹੁਤ ਸਾਰੇ ਪਸ਼ੂ ਪਾਲਕ ਨਾ FEED ਫਾਰਮੂਲੇ ਦੀ ਗੱਲ ਕਰਦੇ ਰਹਿੰਦੇ ਆ, ਪੰਦਰਾਂ ਤੋਂ ਵੀਹ ਲੀਟਰ ਵਾਲੀਆਂ ਮੱਝਾਂ ਵਾਸਤੇ ਜਾਂ ਵੀਹ ਤੋਂ ਪੱਚੀ ਲੀਟਰ ਵਾਲੀਆਂ ਗਾਵਾਂ ਵਾਸਤੇ। ਬਹੁਤ ਜ਼ਿਆਦਾ ਔਖਾ ਕੰਮ ਨਹੀਂ ਹੈਗਾ ਇਹ, ਜੇ ਅਸੀਂ ਧਿਆਨ ਦੇਈਏ। ਅੱਜ ਆਪਾਂ ਇਹਦੇ ਬਾਰੇ ਵਿਸਤਾਰ ਚਰਚਾ ਕਰਾਂਗੇ। ਦੇਖੋ, ਪਹਿਲੀ ਗੱਲ ਇਹ ਹੈ, ਸਾਡੇ ਕੋਲ ਦੋ ਤਰ੍ਹਾਂ ਦੇ ਪਸ਼ੂ ਪਾਲਕ ਨੇ, ਜਿਨ੍ਹਾਂ ਕੋਲ ਹਰਾ ਚਾਰਾ ਹੁੰਦਾ ਤੇ ਜਿਨ੍ਹਾਂ ਕੋਲ ਮੱਕੀ ਦਾ ਚਾਰ ਹੁੰਦਾ। ਦੋਨਾਂ ਬਾਰੇ ਆਪਾਂ ਗੱਲ ਕਰਾਂਗੇ। ਪਹਿਲੀ ਗੱਲ ਇਹ ਹੈ, ਦੇਖੋ ਸਭ ਤੋਂ ਜ਼ਰੂਰੀ ਚੀਜ਼ ਕੀ ਹੈ ਸਾਡੇ ਵਾਸਤੇ ਸਮਝਣਾ ਵੀ FEED ਅਸੀਂ ਗੋਲੀ ਵਾਲੀ ਬਣਾਉਣੀ ਹੈ ਜਾਂ ਚੂਰੇ ਵਾਲੀ ਬਣਾਉਣੀ ਹੈ, ਮੈਸ਼ ਜਾਂ ਪੈਲਟ। ਇਹ ਸੌ ਪਰਸੈਂਟ ਤੁਹਾਡੀ ਮਰਜ਼ੀ ਹੈ ਜੀ, ਬਹੁਤ ਜ਼ਿਆਦਾ ਫਰਕ ਕਿਸੇ ਨਾਲ ਨਹੀਂ ਪੈਂਦਾ ਹੈਗਾ। ਚੂਰਾ ਵੀ ਓਨਾ ਵਧੀਆ ਹੈ, ਗੋਲੀ ਵਾਲੀ ਵੀ ਵਧੀਆ, ਤੁਹਾਡੀ ਮਰਜ਼ੀ ਹੈ ਤੁਸੀਂ ਕਿਹੜੀ ਬਣਾਉਣਾ ਚਾਹੁੰਦੇ ਹੋ। ਦੂਜੇ ਨੰਬਰ ਤੇ ਹੈ ਜੀ, ਦੇਖੋ ਸਭ ਤੋਂ ਜ਼ਰੂਰੀ ਚੀਜ਼ ਕੀ ਹੈ, ਕੋਈ ਵੀ ਫਾਰਮੂਲਾ ਕੁਛ ਨਹੀਂ ਕਰ ਸਕਦਾ ਜੇ ਤੁਹਾਡਾ ਜਿਹੜਾ ਸਮਾਨ ਹੈ ਉਹ ਮਾੜੀ ਕੁਆਲਿਟੀ ਦਾ। ਜੇ ਅਸੀਂ ਸਮਾਨ ਦੀ ਸ਼ੁਰੂਆਤ ਕਰੀਏ ਤਾਂ ਪਹਿਲੇ ਨੰਬਰ ਤੇ ਅਨਾਜ ਆਉਂਦਾ ਹੈ ਔਰ ਅਨਾਜ 'ਚ ਪਹਿਲੇ ਨੰਬਰ ਤੇ ਮੱਕੀ ਆਉਂਦੀ ਹੈ। ਜੇ ਤੁਹਾਡੇ ਕੋਲ ਹਰਾ ਚਾਰਾ ਹੈ ਤਾਂ ਤੁਸੀਂ ਇਹ ਯਕੀਨੀ ਬਣਾਓ ਵੀ ਤੁਸੀਂ ਇੱਕ ਕੁਇੰਟਲ FEED ਦੇ ਵਿੱਚ ਪੱਚੀ ਤੋਂ ਤੀਹ ਕਿਲੋ ਮੱਕੀ ਪਾਓ। ਜੇ ਤੁਸੀਂ ਇੱਥੇ ਕੰਜੂਸੀ ਕੀਤੀ ਮੱਕੀ ਦੀ ਕੁਆਲਿਟੀ ਦੇ ਵਿੱਚ ਜਾਂ ਮੱਕੀ ਦੀ ਮਾਤਰਾ ਦੇ ਵਿੱਚ, ਤਾਂ ਬਹੁਤ ਵੱਡੀ ਗੜਬੜ ਹੋਈ ਨੇ। ਖਾਸ ਕਰਕੇ ਜਿਹੜੇ ਮੱਝਾਂ ਵਾਲੇ ਵੀਰ ਹੈ ਉਹ ਮੱਕੀ ਬਹੁਤ ਘੱਟ ਵਰਤੋਂ ਕਰਦੇ ਹੈ। ਉਹਦੇ ਨਾਲ ਕੀ ਹੁੰਦਾ ਹੈ ਵੀ ਊਰਜਾ ਨਹੀਂ ਪੂਰੀ ਹੁੰਦੀ, ਊਰਜਾ ਨਾ ਪੂਰੀ ਹੋਣ ਕਰਕੇ ਸਮੱਸਿਆਵਾਂ ਬਹੁਤ ਜ਼ਿਆਦਾ ਆ ਜਾਂਦੀਆਂ। ਚੰਗੀਆਂ ਗਾਵਾਂ 'ਚ ਵੀ ਸਮੱਸਿਆ, ਪੱਚੀ ਤੀਹ ਲੀਟਰ ਵਾਲੀ ਗਾਂ ਦੇ ਵਿੱਚ ਵੀ ਸਾਨੂੰ ਮੱਕੀ ਦੀ ਪੱਚੀ ਤੋਂ ਤੀਹ ਕਿਲੋ ਜਿਹੜੀ ਵਰਤੋਂ ਹੈ ਇੱਕ ਕੁਇੰਟਲ 'ਚ ਕਰਨੀ ਚਾਹੀਦੀ ਹੈ। ਉਸ ਤੋਂ ਬਾਅਦ ਅਸੀਂ ਦੂਜੇ ਨੰਬਰ 'ਤੇ ਦੇਖਦੇ ਹਾਂ, ਜੇ ਸਾਡੇ ਕੋਲ ਜੇ ਬਹੁਤ ਸਾਰੇ ਪਸ਼ੂ ਪਾਲਕ ਕਹਿੰਦੇ ਜੌਂ ਹੈ, ਦਸ ਕਿਲੋ ਜੌਂ ਪਾ ਸਕਦੇ ਹੋ, ਕੋਈ ਪ੍ਰੋਬਲਮ, ਜੌਂ ਵਧੀਆ ਚੀਜ਼ ਹੈ ਜੀ। ਬਾਜਰਾ ਵੀ ਤੁਸੀਂ ਦਸ ਕਿਲੋ ਪਾ ਸਕਦੇ ਹੋ। ਇਹਦੇ ਨਾਲ ਕੀ ਹੁੰਦਾ ਹੈ, ਲਗਭਗ ਜੇ ਅਸੀਂ ਲਾਈਏ ਹਿਸਾਬ ਤਾਂ ਸਾਡਾ ਮੋਟਾ ਮੋਟਾ ਜਿਹੜਾ ਅਨਾਜ ਹੈ ਚਾਲੀ ਪੰਤਾਲੀ ਕਿਲੋ ਤੱਕ ਵੀ ਸਾਡਾ ਅਨਾਜ ਚਲਾ ਜਾਂਦਾ ਹੈਗਾ। ਪਰ ਗੱਲ ਇਹ ਹੈ, ਦੇਖੋ ਸਮੱਸਿਆ ਕੀ ਹੈ ਵੀ ਜਦੋਂ ਪਸ਼ੂ ਨੇ FEED ਸੱਤ ਅੱਠ ਕਿਲੋ ਤੋਂ ਵੱਧ ਨਹੀਂ ਖਾਣੀ ਹੈਗੀ, ਤਾਂ ਤੁਸੀਂ ਇਹ ਸੋਚ ਕੇ ਦੇਖੋ ਵੀ ਸੱਤ ਕਿਲੋ FEED ਦੇ ਵਿੱਚ ਜੇ ਅਸੀਂ ਵੀਹ ਕਿਲੋ ਮੱਕੀ ਪਾਈਏ ਤਾਂ ਮਸਾਂ ਨੂੰ ਡੇਢ ਕਿਲੋ ਮੱਕੀ ਜਾਣੀ ਹੈ, ਜੇ ਤੀਹ ਕਿਲੋ ਪਾਈਏ ਤਾਂ ਦੋ ਕਿਲੋ ਮੱਕੀ ਜਾਣੀ ਹੈ। ਔਰ ਦੋ ਕਿਲੋ ਮੱਕੀ ਜੇ ਤੁਸੀਂ ਬਫਰ ਪੂਰੀ ਮਾਤਰਾ 'ਚ ਪਾਇਆ ਤਾਂ ਉਹਦਾ ਕੋਈ ਨੁਕਸਾਨ ਨਹੀਂ ਹੈਗਾ। ਜੇ ਬਫਰ ਨਹੀਂ ਹੈਗਾ ਤਾਂ ਨੁਕਸਾਨ ਹੀ ਨੁਕਸਾਨ ਹੈ, ਫਿਰ ਪ੍ਰੋਬਲਮ ਬਹੁਤ ਜ਼ਿਆਦਾ ਆਉਣੀ ਹੈ। ਅੱਗੇ ਚੱਲਦੇ ਹਾਂ, ਆਪਾਂ ਖਲਾਂ ਦੀ ਗੱਲ ਕਰਦੇ ਹਾਂ। ਖਲਾਂ 'ਚ ਹਮੇਸ਼ਾ ਸਾਡੇ ਕੋਲ ਤਿੰਨ ਚੀਜ਼ਾਂ ਹੁੰਦੀਆਂ। ਪਹਿਲੇ ਨੰਬਰ 'ਤੇ ਸਾਡੇ ਕੋਲ ਸੋਇਆਬੀਨ ਦੀ ਖਲ ਹੈ, ਦਸ ਕਿਲੋ ਸੋਇਆਬੀਨ ਦੀ ਖਲ ਜ਼ਰੂਰ ਪਾਓ। ਜੇ ਚੰਗੀਆਂ ਗਾਵਾਂ ਨੇ ਤਾਂ ਪੰਦਰਾਂ ਕਿਲੋ ਤੱਕ ਸੋਇਆਬੀਨ ਦੀ ਖਲ, ਸੋਇਆ ਡੀ ਓ ਸੀ ਜ਼ਰੂਰ ਪਾਓ। ਸਰ੍ਹੋਂ ਦੀ ਜਿਹੜੀ ਪਾਪੜੀ ਹੈ, ਮਸਟਰਡ ਕੇਕ ਹੈ ਜਿਹੜਾ, ਦਸ ਪਰਸੈਂਟ, ਅੱਠ ਤੋਂ ਦਸ ਪਰਸੈਂਟ ਜ਼ਰੂਰ ਪਾਓ। ਜਿਹੜੀ ਸਰ੍ਹੋਂ ਦੀ ਖਲ ਹੈ, ਮਸਟਰਡ ਡੀ ਓ ਸੀ ਹੈ, ਉਹ ਦਸ ਤੋਂ ਪੰਦਰਾਂ ਪਰਸੈਂਟ ਜ਼ਰੂਰ ਪਾਓ। ਇਹਦੇ ਨਾਲ ਤੁਹਾਡੀ ਪ੍ਰੋਟੀਨ ਦੀ ਬਹੁਤ ਵਧੀਆ ਪੂਰਤੀ ਹੋਏਗੀ। ਪ੍ਰੋਟੀਨ ਦੀ ਪੂਰਤੀ ਨਾਲ ਦੋ ਵੱਡੇ ਫਾਇਦੇ ਹੋਣਗੇ, ਦੁੱਧ ਦੀ ਐਸ ਐਨ ਐਫ ਬਹੁਤ ਵਧੀਆ ਰਹੇਗੀ, ਦੂਜੇ ਨੰਬਰ ਤੇ ਜਿਹੜੀ ਬਹੁਤ ਵਧੀਆ ਚੀਜ਼ ਰਹੇਗੀ, ਉਹ ਕੀ ਰਹੇਗਾ ਵੀ ਪਸ਼ੂ ਤੁਹਾਡਾ ਬਾਰ-ਬਾਰ ਤੁਹਾਨੂੰ ਖਰਾਬ ਨਹੀਂ ਕਰੇਗਾ, ਹੀਟ 'ਚ ਸਹੀ ਸਮੇਂ ਤੇ ਆਏਗਾ, ਗੱਭਣ ਜਲਦੀ ਹੋਏਗਾ। ਤੀਜੇ ਨੰਬਰ ਤੇ ਦੇਖੋ ਕੀ ਹੈ, ਸਾਡੇ ਕੋਲੇ ਵੜੇਵੇਂ ਹੈ। ਬਹੁਤ ਸਾਰੇ ਲੋਕ ਜੇ ਪਾਉਣਾ ਚਾਹਣ ਤਾਂ ਤੁਸੀਂ ਪੰਜ ਕਿੱਲੋ ਤੱਕ ਤੇਲ ਦੀ ਪੂਰਤੀ ਵਾਸਤੇ ਤੁਸੀਂ ਵੜੇਵੇਂ ਪਾ ਸਕਦੇ ਹੋ, ਵਧੀਆ ਕੁਆਲਿਟੀ ਦੇ ਵੜੇਵੇਂ ਹੋਣੇ ਚਾਹੀਦੇ ਆ। ਉਦੋਂ ਬਾਅਦ ਅਸੀਂ ਗੱਲ ਕਰਦੇ ਹਾਂ, ਦੇਖੋ ਜਿਹੜੇ ਸਾਡੇ ਜਿਹੜੇ ਸਹਿ ਉਪਜਾਂ ਕਹਿ ਦਿੰਦੇ ਹਾਂ, ਜਿਸ ਨੂੰ ਬਾਈ ਪ੍ਰੋਡਕਟ ਅਸੀਂ ਜਿਹਨਾਂ ਨੂੰ ਕਹਿ ਦਿੰਦੇ ਹਾਂ, ਉਹ ਸਾਡੇ ਕੋਲੇ ਦੇਖੋ ਤਿੰਨ ਚਾਰ ਚੀਜ਼ਾਂ ਹੈਗੀਆਂ। ਅੱਗੇ ਮੌਸਮ ਠੀਕ ਹੋਏ ਨੇ, ਰਾਈਸ ਪਾਲਿਸ਼ ਹੈ, ਚੌਲਾਂ ਦੀ ਪਾਲਿਸ਼ ਹੈ, ਪੰਜ ਕਿੱਲੋ ਪਾ ਸਕਦੇ ਹੋ। ਜੇ ਅਸੀਂ ਛਿਲਕੇ ਦੇ ਵਿੱਚ ਲਾਈਏ ਤਾਂ ਛਿਲਕੇ ਦੇ ਵਿੱਚ ਸੋਇਆ ਛਿਲਕੇ ਤੋਂ ਵਧੀਆ ਕੁਝ ਨਹੀਂ ਹੈਗਾ। ਤੁਸੀਂ ਪੰਦਰਾਂ ਵੀਹ ਕਿੱਲੋ ਤੱਕ ਵੀ, ਪੰਦਰਾਂ ਸੋਲਾਂ ਵੀਹ ਸਤਾਰਾਂ ਅਠਾਰਾਂ ਵੀਹ ਕਿੱਲੋ ਤੱਕ ਵੀ ਤੁਸੀਂ ਛਿਲਕਾ ਪਾ ਸਕਦੇ ਹੋ। ਛਿਲਕੇ 'ਚ ਫਾਈਬਰ ਬੜੀ ਵਧੀਆ ਕਿਸਮ ਦਾ, ਰੇਸ਼ਾ ਬੜਾ ਵਧੀਆ ਹੁੰਦਾ ਹੈ। ਇਹਦੇ ਨਾਲ ਫੈਟ ਬਹੁਤ ਜ਼ਿਆਦਾ ਵਧੀਆ ਰਹਿੰਦੀ ਹੈ, ਪਸ਼ੂ ਦੀ ਹਜ਼ਮ ਹੋਣ ਦੀ ਸ਼ਕਤੀ ਬਹੁਤ ਵਧੀਆ ਰਹਿੰਦੀ ਹੈ। ਇਹਦੇ ਵਿੱਚ ਹੋਰ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ। ਇਹਦੇ ਨਾਲ ਮੇਨ ਇਹ ਹੁੰਦਾ ਵੀ ਪਸ਼ੂ 'ਚ ਤੇਜ਼ਾਬੀਪਨ ਦੀ ਜਾਂ ਗੋਹਾ ਕੈੜਾ ਹੋਣ ਦੀ ਸਮੱਸਿਆ ਨਹੀਂ ਆਉਂਦੀ ਹੈਗੀ। ਦੂਜੇ ਨੰਬਰ ਤੇ ਚੋਕਰ ਹੈ। ਚੋਕਰ ਤੁਸੀਂ ਦਸ ਪਰਸੈਂਟ ਤੱਕ, ਬਾਰਾਂ ਪਰਸੈਂਟ ਤੱਕ ਪਾ ਸਕਦੇ ਹੋ। ਦੇਖੋ ਕੀ ਹੈ ਚੋਕਰ ਦੇ ਵਿੱਚ ਕੀ ਹੈ, ਬੀ ਕੰਪਲੈਕਸ ਬਹੁਤ ਵਧੀਆ ਮਾਤਰਾ 'ਚ ਹੁੰਦਾ ਹੈ, ਫਾਸਫੋਰਸ ਬਹੁਤ ਜ਼ਿਆਦਾ ਵਧੀਆ ਕੁਆਲਿਟੀ ਦਾ ਹੁੰਦਾ ਹੈ। ਕਈ ਬੰਦੇ ਇੱਥੇ ਛੋਲਿਆਂ ਦਾ ਛਿਲਕਾ ਵਰਤਦੇ ਆ, ਖਾਸ ਕਰਕੇ ਮੱਝਾਂ ਵਾਲੇ ਵੀਰ। ਛੋਲਿਆਂ ਵਾਲਾ ਛਿਲਕੇ ਦਾ ਤੇ ਸੋਇਆ ਦੇ ਛਿਲਕੇ ਦਾ ਫਰਕ ਦੋ ਰੁਪਏ ਦੀ, ਇੱਕ ਬੱਤੀ ਰੁਪਏ ਪੈਂਦਾ, ਦੂਜਾ ਚੌਂਤੀ ਰੁਪਏ ਪੈਂਦਾ, ਪਰ ਜ਼ਮੀਨ ਅਸਮਾਨ ਦਾ ਫਰਕ ਹੈ, ਕੁਆਲਿਟੀ ਦਾ ਕੋਈ ਮੁਕਾਬਲਾ ਨਹੀਂ। ਜਿਹੜਾ ਸੋਇਆ ਛਿਲਕਾ ਹੈ ਉਹ ਚਣੇ ਦੇ ਛਿਲਕੇ ਨਾਲੋਂ, ਛੋਲਿਆਂ ਦੇ ਛਿਲਕੇ ਨਾਲੋਂ ਬਹੁਤ ਜ਼ਿਆਦਾ ਵਧੀਆ ਹੈਗਾ। ਦੇਖੋ ਡੀ ਓ ਸੀ ਜਿਹੜਾ ਡੀ ਓ ਆਰ ਵੀ ਅਸੀਂ ਕਹਿ ਦਿੰਦੇ ਹਾਂ, ਜਿਹੜਾ ਡੀ ਓ ਸੀ ਚੌਲਾਂ ਦੀ ਜਿਹੜੀ ਅਸੀਂ ਫੱਕੀ ਹੁੰਦੀ ਹੈ ਬੇਸਿਕਲੀ ਉਹ ਉਹ ਹੁਣ ਦੇਖੋ ਜੇ ਅਸੀਂ ਪੰਦਰਾਂ ਵੀਹ ਲੀਟਰ ਵਾਲੀ ਮੱਝਾਂ ਨੇ ਜਾਂ ਪੱਚੀ ਤੀਹ ਲੀਟਰ ਵਾਲੇ ਗਾਵਾਂ, ਤੇ ਉਹਨਾਂ ਵਾਸਤੇ ਉਹਦਾ ਕੋਈ ਮਤਲਬ ਨਹੀਂ ਬਣਦਾ ਪਾਉਣ ਦਾ, ਸੋ ਨਹੀਂ ਪਾਉਣੀ ਚਾਹੀਦੀ ਜੀ। ਬਾਕੀ ਜਿਹੜੇ ਤੁਹਾਡੇ ਕੋਲੇ ਵਧੀਆ ਪਸ਼ੂ ਨੇ, ਤਾਜ਼ੇ ਸੂਏ ਪਸ਼ੂ ਨੇ, ਦੋ ਤੋਂ ਤਿੰਨ ਪਰਸੈਂਟ ਤੁਸੀਂ ਬਾਈਪਾਸ ਫੈਟ ਪਾਓ, ਉਹਦੇ ਨਾਲ ਤੁਹਾਡਾ ਬਹੁਤ ਸਾਰੇ ਮਸਲੇ ਜਿਹੜੇ ਹੱਲ ਹੋਣਗੇ। ਹੁਣ ਗੱਲ ਕਰਦੇ ਹਾਂ ਆਪਾਂ ਦਵਾਈਆਂ ਦੀ ਜੀ। ਦਵਾਈਆਂ ਤੋਂ ਪਹਿਲਾਂ ਇੱਕ ਚੀਜ਼ ਜਿਹੜੀ ਰਹਿ ਗਈ, ਉਹ ਹੈਗਾ ਸ਼ੀਰਾ। ਪੰਜ ਪਰਸੈਂਟ ਤੋਂ ਲੈ ਕੇ ਛੇ ਸੱਤ ਪਰਸੈਂਟ, ਅੱਠ ਪਰਸੈਂਟ ਤੱਕ ਵੀ ਅੱਗੇ ਸਰਦੀਆਂ 'ਚ ਸ਼ੀਰਾ ਪਾਇਆ ਜਾ ਸਕਦਾ ਹੈ, ਕੋਈ ਨੁਕਸਾਨ ਨਹੀਂ। ਕੁਆਲਿਟੀ ਵਧੀਆ ਹੋਵੇ, ਮਿਕਸ ਚੰਗੀ ਤਰ੍ਹਾਂ ਹੋਇਆ ਹੋਵੇ, ਪੰਜ ਪਰਸੈਂਟ ਸ਼ੀਰਾ ਪਾਓ, ਉਹਦੇ ਨਾਲ ਪਸ਼ੂ ਜਿਹੜਾ ਰੱਜ ਕੇ ਖਾਣਗੇ, ਵਧੀਆ ਜੁਗਾਲੀ ਕਰਨਗੇ। ਅੱਗੇ ਸਰਦੀਆਂ 'ਚ ਪਸ਼ੂ ਦਾ ਗਲੂਕੋਸ ਨਹੀਂ ਘਟੇਗਾ, ਸਰੀਰ ਦਾ ਤਾਪਮਾਨ ਨਹੀਂ ਘਟੇਗਾ, FEED ਜਿਹੜੀ ਹੈਗੀ ਪਸ਼ੂ ਪੂਰੀ ਤਰ੍ਹਾਂ ਜਿਹੜੀ ਹੈਗੀ ਖਾਣਗੇ, ਛੱਡਣਗੇ ਨਹੀਂ, ਵੇਸਟ ਨਹੀਂ ਹੋਏਗੀ FEED ਤੁਹਾਡੀ। ਲੋਕ ਵੈਸੇ ਗਰਮ ਗਰਮ ਕਰਦੇ ਰਹਿੰਦੇ, ਹੁਣ ਠੰਡੀ ਹੋ ਜਾਂਦੀ, ਅੱਗੇ ਕੁਝ ਵੀ ਗਰਮ ਨਹੀਂ ਰਹਿਣਾ ਹੈਗਾ।
ਜਿੱਥੋਂ ਤੱਕ ਦਵਾਈਆਂ ਦੀ ਗੱਲ ਹੈ, ਦੇਖੋ ਦਵਾਈਆਂ ਦੇ ਵਿੱਚ ਕੀ ਹੈ ਸਾਡੇ ਕੋਲ। ਦੇਖੋ, ਮੇਨ ਅਸੀਂ ਬਫਰ ਦੀ ਗੱਲ ਕਰਦੇ ਹਾਂ। ਬਫਰ ਬਹੁਤੇ ਬੰਦੇ ਪੰਜ ਸੌ ਗ੍ਰਾਮ ਤੋਂ ਵੱਧ ਨਹੀਂ ਪਾਉਂਦੇ ਹੈਗੇ। ਪੰਜ ਸੌ ਗ੍ਰਾਮ ਬਫਰ ਕੁਆਂਟਲ FEED ਬਹੁਤ ਘੱਟ ਹੈ। ਇੱਕ ਕਿਲੋ ਬਫਰ ਸਾਨੂੰ ਵਧੀਆ ਕੁਆਲਿਟੀ ਦਾ ਪਾਉਣਾ ਚਾਹੀਦਾ ਹੈ। ਬਹੁਤ ਚੰਗੀ ਕੁਆਲਿਟੀ ਦੇ ਬਫਰ ਬਾਜ਼ਾਰ 'ਚ ਉਪਲਬਧ ਨੇ। ਦੂਜੇ ਨੰਬਰ ਤੇ ਦੇਖੋ ਹੈਗਾ ਪ੍ਰੀਮਿਕਸ, ਵਿਟਾਮਿਨ ਮਿਨਰਲ ਦਾ ਪ੍ਰੀਮਿਕਸ ਹੈ, ਉਹ ਸਾਨੂੰ ਦੋ ਤੋਂ ਤਿੰਨ ਪਰਸੈਂਟ ਜਿਹੜਾ ਹੈਗਾ ਉਹ ਜ਼ਰੂਰ ਪਾਉਣਾ ਚਾਹੀਦਾ। ਜੇ ਅਸੀਂ ਲਾਈਏ ਬਾਜ਼ਾਰ ਦੇ ਮਿਨਰਲ ਮਿਕਸਚਰਾਂ ਦੇ ਮੁਕਾਬਲੇ, ਤਾਂ ਪ੍ਰੀਮਿਕਸਾਂ ਦੇ ਵਿੱਚ ਦੇਖੋ ਕੀ ਹੈ, ਪੀ ਡੀ ਐਫ ਏ ਦਾ ਪ੍ਰੀਮਿਕਸ ਆਉਂਦਾ ਆਪਣਾ, ਬਹੁਤ ਵਧੀਆ ਕੁਆਲਿਟੀ ਹੈ। ਇਹ ਦੇਖਣ ਨੂੰ ਥੋੜ੍ਹੇ ਜਿਹੇ ਮਹਿੰਗੇ ਲੱਗਦੇ ਆ, ਪਰ ਜੇ ਤੁਸੀਂ ਇੱਕ ਵਾਰੀ ਦੋ ਕਿਲੋ ਇੱਕ ਕੁਇੰਟਲ 'ਚ ਪਾ ਲਿਆ, ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਦੋ ਤਿੰਨ ਮਹੀਨੇ ਤੁਸੀਂ ਲਗਾਤਾਰ ਪਾਇਆ, ਤਾਂ ਫਿਰ ਤੁਹਾਨੂੰ ਪਤਾ ਲੱਗਣਾ ਵੀ ਵਧੀਆ ਘਟੀਆ ਦਾ ਫਰਕ ਕੀ ਹੁੰਦਾ ਹੈਗਾ। ਠੀਕ ਹੈ। ਡੀ ਸੀ ਪੀ ਹੈ, ਦੇਖੋ ਡਾਈ ਕੈਲਸ਼ੀਅਮ ਫਾਸਫੇਟ ਹੈ, ਇੱਕ ਕਿਲੋ ਤੱਕ ਪਾ ਸਕਦੇ ਹੋ। ਕੈਲਸਾਈਟ ਹੈ, ਕੈਲਸ਼ੀਅਮ ਕਾਰਬੋਨੇਟ ਆਉਂਦਾ, ਉਹ ਜ਼ਿਆਦਾ ਵਧੀਆ ਰਹਿੰਦਾ, ਉਹ ਇੱਕ ਕਿਲੋ ਤੱਕ ਪਾ ਸਕਦੇ ਹੋ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ। ਉਦੋਂ ਬਾਅਦ ਹੈਗੀਆਂ ਛੋਟੀਆਂ ਦਵਾਈਆਂ। ਛੋਟੀਆਂ ਦਵਾਈਆਂ 'ਚ ਸਾਡੇ ਕੋਲੇ ਦੇਖੋ ਟੌਕਸਿਨ ਬਾਈਂਡਰ ਤੇ ਲਾਈਵ ਯੀਸਟ ਆਉਂਦਾ। ਟੌਕਸਿਨ ਬਾਈਂਡਰ ਅੱਧਾ ਕਿਲੋ ਤੋਂ ਘੱਟ ਨਹੀਂ ਪਾਉਣਾ ਚਾਹੀਦਾ, ਬਹੁਤ ਜ਼ਰੂਰੀ ਹੈ ਕੁਆਂਟਲ FEED 'ਚ। ਲਾਈਵ ਯੀਸਟ ਤੁਸੀਂ ਆਪਣੇ ਪਸ਼ੂਆਂ ਦੇ ਮੁਤਾਬਕ ਸੌ ਤੋਂ ਦੋ ਸੌ ਗ੍ਰਾਮ ਤੱਕ ਪਾ ਸਕਦੇ ਹੋ। ਪਰ ਇਹ ਜਿੰਨੀਆਂ ਦਵਾਈਆਂ ਨੇ, ਤੁਸੀਂ ਧਿਆਨ ਰੱਖਣਾ ਵੀ ਇਹਨਾਂ ਨੂੰ ਪਹਿਲਾਂ ਅਸੀਂ ਇੱਕ ਛੋਟੇ ਪ੍ਰੀਮਿਕਸ ਦੇ ਵਿੱਚ, ਛੋਟੀਆਂ ਮਸ਼ੀਨਾਂ ਹੁੰਦੀਆਂ ਪ੍ਰੀਮਿਕਸਰ, ਜਿਹੜੇ ਛੋਟੀਆਂ ਮਸ਼ੀਨਾਂ ਹੁੰਦੀਆਂ FEED ਫੈਕਟਰੀਆਂ 'ਚ, ਉਹ 'ਚ ਮਿਕਸ ਕਰਕੇ ਫੇਰ ਮੇਨ FEED ਦੇ ਵਿੱਚ ਪਾਉਣਾ ਹੈ। ਨਮਕ ਜਿਹੜਾ ਹੈਗਾ, ਨਮਕ ਹਮੇਸ਼ਾ ਮੈਂ ਕਹਿਣਾ ਹੁੰਦਾ ਵੀ ਕਾਲਾ ਨਮਕ, ਚੰਗੀ ਕੁਆਲਿਟੀ ਦਾ ਕਾਲਾ ਨਮਕ ਵਰਤੋ। ਇੱਕ ਕਿਲੋ ਨਮਕ ਤੁਸੀਂ ਕੁਆਂਟਲ FEED ਦੇ ਵਿੱਚ ਐਡ ਕਰ ਸਕਦੇ ਹੋ। ਦੇਖੋ, ਗੱਲ ਇਹ ਹੈ ਵੀ ਜਿਹੜੀ FEED ਸਾਡੀ ਬਣਨੀ ਹੈ, ਉਹ ਜਿਹੜੀ ਅੱਗੇ ਜਿਵੇਂ ਹੁਣ ਮੌਸਮ ਠੰਡਾ ਹੋ ਗਿਆ, ਬੱਤੀ ਤੋਂ ਪੈਂਤੀ ਰੁਪਏ ਕੁਆਂਟਲ, ਬੱਤੀ ਤੋਂ ਪੈਂਤੀ ਰੁਪਏ ਕਿਲੋ ਜਾਂ ਬੱਤੀ ਸੌ ਤੋਂ ਪੈਂਤੀ ਸੌ ਰੁਪਏ ਬਣਨੀ ਹੈ। ਦੇਖੋ, ਗੱਲ ਹੁੰਦੀ ਹੈ ਵੀ ਜੇ ਤੁਸੀਂ ਬਾਜ਼ਾਰ ਵਾਲੀ ਕੋਈ ਵੀ FEED, ਜਿਹੜੀ ਸਸਤੀ FEED ਹੈ, ਤੁਸੀਂ ਮੰਨ ਲਓ ਵੀਹ ਲੀਟਰ ਵਾਲਾ ਪਸ਼ੂ ਹੈ, ਤੁਸੀਂ ਦਸ ਦਸ ਕਿਲੋ ਦੇ ਕਰੀਬ ਪਾ ਰਹੇ ਹੋ ਜੇ ਚੰਗੀ ਮੱਝ ਹੈ, ਜੇ ਪੱਚੀ ਲੀਟਰ ਵਾਲੀ ਗਾਂ ਹੈ ਉਹਨੂੰ ਦਸ ਕਿਲੋ ਪਾ ਰਹੇ ਹੋ, ਤਾਂ ਤੁਸੀਂ ਇਹ ਅੱਠ ਕਿਲੋ ਵੀ ਪਾ ਲਓਗੇ ਤਾਂ ਵੀ ਤੁਹਾਡਾ ਜਿਹੜਾ ਪਸ਼ੂ ਹੈ ਉਹ ਨਾ ਵਜਨ ਤੋੜੇਗਾ, ਨਾ ਸੂਆ ਭੰਨੇਗਾ, ਨਾ ਹੀ ਉਹਨੂੰ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਉਹਦੀਆਂ ਸਰੀਰ ਦੀ ਬਿਮਾਰੀਆਂ ਦੀ ਲੜ ਜਿਹੜੀ ਲੜਨ ਦੀ ਸ਼ਕਤੀ ਨਾਲ ਘਟਦੀ ਹੈ, ਉਹਦੇ ਕਰਕੇ ਆਉਂਦੀਆਂ, ਉਹ ਤੋਂ ਬਚਿਆ ਰਹੇਗਾ। ਦੇਖੋ, ਕੁਆਲਿਟੀ ਦਾ ਕੋਈ ਮੁੱਲ ਨਹੀਂ। ਸਸਤੀ FEED ਜਿਹੜੀ ਹੈਗੀ ਉਹ ਮਹਿੰਗੀ ਪੈ ਸਕਦੀ ਹੈ, ਪਰ ਮਹਿੰਗੀ FEED ਜਿਹੜੀ ਹੈਗੀ ਉਹ ਹਮੇਸ਼ਾ ਹੀ ਸਸਤੀ ਪੈਂਦੀ ਹੈ, ਕਿਉਂਕਿ ਉਹਨੇ ਤੁਹਾਡੇ ਦਵਾਈਆਂ ਦੇ ਪੈਸੇ ਬਚਾ ਦੇਣੇ ਆ। ਜਿੰਨੇ ਵੀ ਇਹ FEED ਨਾਲ ਸੰਬੰਧਿਤ ਮਸਲੇ ਆ, ਬਹੁਤ ਸਾਰੇ ਫਾਰਮਰ ਫਰੈਂਡ ਜਿਹੜੇ ਗਰੁੱਪ ਹੈਗੇ ਸਾਡੇ, ਉਹ 'ਚ ਵੀ ਲੋਕ ਇਹਦੇ ਬਾਰੇ ਪੁੱਛਦੇ ਆ। ਮੋਟੀਆਂ-ਮੋਟੀਆਂ ਅਸੀਂ ਦੋ ਤਿੰਨ ਚੀਜ਼ਾਂ ਦੇਖਣੀਆਂ ਹੁੰਦੀਆਂ। ਜੇ ਅਸੀਂ ਟੀ ਐਮ ਆਰ ਬੇਸ ਤੇ ਦੇਖੀਏ ਵੀ ਪਸ਼ੂ ਨੂੰ ਕੁੱਲ ਜਿਹੜਾ ਪਸ਼ੂ ਖਾਂਦਾ ਉਹ 'ਚ ਕੀ ਹੋਣਾ ਚਾਹੀਦਾ ਹੈ, ਮੋਟਾ ਮੋਟਾ ਹਿਸਾਬ ਇਹ ਹੈ ਵੀ ਪੰਜ ਪਰਸੈਂਟ ਤੇਲ ਹੋਣਾ ਚਾਹੀਦਾ ਹੈ ਸਾਰਾ ਕੁਝ ਜੋ ਪਸ਼ੂ ਖਾਂਦਾ ਹੈ। ਔਰ ਤਾਜ਼ੇ ਸੂਏ ਪਸ਼ੂਆਂ ਦੇ ਵਿੱਚ ਟੋਟਲ ਜੇ ਅਸੀਂ ਸਾਰਾ ਕੁਝ ਲਾ ਲਈਏ, ਦਾਣਾ, ਤੂੜੀ, ਪੱਠਾ, ਸਤਾਰਾਂ ਤੋਂ ਅਠਾਰਾਂ ਪਰਸੈਂਟ ਪ੍ਰੋਟੀਨ ਹੋਣੀ ਚਾਹੀਦੀ ਹੈ। ਇਹ ਦੋ ਚੀਜ਼ਾਂ ਤੁਸੀਂ ਪੂਰੀਆਂ ਕਰ ਲਈਆਂ, ਬਾਕੀ ਜਿਹੜਾ ਰਾ ਮਟੀਰੀਅਲ ਹੈ ਇਹਦੇ ਵਿੱਚ ਕੁਝ ਲੋਕ ਦੇਖੋ ਹੁਣ ਅੱਗੇ ਕੀ ਹੈ, ਤਿਉਹਾਰਾਂ ਦਾ ਸੀਜ਼ਨ ਆ ਜਾਂਦਾ, ਬਿਸਕੁਟਾਂ ਦਾ ਵੇਸਟ ਹੈ ਜਾਂ ਚਿਪਸ ਕੁਰਕਰਿਆਂ ਦਾ ਵੇਸਟ ਹੈ ਜਾਂ ਕੋਰਨ ਫਲੇਕ ਦਾ ਵੇਸਟ ਹੈ ਜਿਹੜਾ, ਉਹ ਪਾਉਣ ਨਾਲ ਤੁਸੀਂ ਪਸ਼ੂ ਦੀ ਸਿਹਤ ਖਰਾਬ ਕਰੋਗੇ, ਦੁੱਧ ਦੀ ਕੁਆਲਿਟੀ ਖਰਾਬ ਕਰੋਗੇ, ਦਵਾਈਆਂ ਦਾ ਖਰਚਾ ਵਧਾਓਗੇ, ਹੋਰ ਵੀ ਬਹੁਤ ਸਾਰੀਆਂ ਸਮੱਸਿਆ। ਉਹ ਦੇਖਣ ਨੂੰ ਲੱਗਦਾ ਵੀ ਇੱਕਦਮ ਬਿਸਕੁਟਾਂ ਦਾ ਵੇਸਟ ਪਾਤਾ ਫੈਟ ਵੱਧ ਗਈ। ਫੈਟ ਵਧਣ ਨਾਲ ਇਕੱਲੀ ਨਾਲ ਕੁਛ ਨਹੀਂ ਹੋਣਾ ਹੈਗਾ, ਪਸ਼ੂ ਦੀ ਬਿਮਾਰੀਆਂ ਦਾ ਜਿਹੜੀ ਸ਼ਕਤੀ ਹੈ ਲੜਨ ਦੀ ਉਹ ਬਹੁਤ ਤੇਜ਼ੀ ਨਾਲ ਘਟਦੀ ਹੈ। ਫਿਰ ਸਰਦੀਆਂ 'ਚ ਪਸ਼ੂ ਰਿਪੀਟਰ ਹੁੰਦੇ ਆ, ਦਸ ਦਸ ਦਿਨ ਹਫ਼ਤਾ ਹਫ਼ਤਾ ਗਾਵਾਂ ਤਾਰਾਂ ਦਿੰਦੀਆਂ ਰਹਿੰਦੀਆਂ। ਸੋ ਬਾਕੀ ਕੀ ਹੈ, ਤੁਹਾਡਾ ਜਿਹੜਾ FARM ਹੈ ਉਹਦੇ 'ਤੇ ਪਸ਼ੂਆਂ ਦਾ ਕਿੰਨਾ ਵਜ਼ਨ ਹੈ, ਤੁਹਾਡੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ, ਤੁਹਾਡਾ ਕਿੰਨਾ ਦੁੱਧ ਹੈ, ਤੁਸੀਂ ਵਧੇਰੇ ਜਾਣਕਾਰੀ ਵਾਸਤੇ ਜਿਹੜਾ ਹੈਗਾ ਖੁਰਾਕੀ ਮਾਹਰ ਉਹਦੀ ਸਲਾਹ ਲੈ ਸਕਦੇ ਹੋ। ਇਹ ਸਿਰਫ ਇੱਕ ਬੇਸਿਕ ਜਿਹਾ ਫਾਰਮੂਲਾ ਹੈ, ਜਿਹੜੇ ਵੀਰਾਂ ਨੂੰ ਇਹ ਲੱਗਦਾ ਵੀ ਸਾਨੂੰ ਅਸੀਂ ਕਿਵੇਂ ਬਣਾਈਏ। ਇਹਦੇ ਵਿੱਚ ਸਾਰਾ ਕੁਝ ਜੇ ਅਸੀਂ ਚੰਗੀ ਮਾਤਰਾ ਦਾ ਪਾਉਣੇ ਹੋ ਤਾਂ ਪੰਦਰਾਂ ਵੀਹ ਲੀਟਰ ਵਾਲੀਆਂ ਮੱਝਾਂ ਤੇ ਪੱਚੀ ਤੀਹ ਲੀਟਰ ਵਾਲੀਆਂ ਗਾਵਾਂ 'ਚ ਕੋਈ ਸਮੱਸਿਆ ਨਹੀਂ ਆਉਂਦੀ ਹੈਗੀ। ਸਿਰਫ ਗੱਲ ਇਹ ਹੈ ਵੀ ਪਸ਼ੂ ਤੁਹਾਡਾ ਆਰਾਮਦਾਇਕ ਸ਼ੈੱਡ ਦੇ ਵਿੱਚ ਰਵੇ, ਪੀਣ ਵਾਲਾ ਪਾਣੀ ਸੌ ਸਵਾ ਸੌ ਲੀਟਰ ਪਸ਼ੂ ਨੂੰ ਮਿਲੇ ਔਰ ਪਸ਼ੂ ਜਿਹੜਾ ਹੈਗਾ ਬਾਰਾਂ ਪੰਦਰਾਂ ਘੰਟੇ ਜਾਂ ਜੇ ਗਾਵਾਂ ਨੇ ਤਾਂ ਖਾਸ ਕਰਕੇ ਸੋਲਾਂ ਅਠਾਰਾਂ ਘੰਟੇ ਪਸ਼ੂ ਖੁੱਲ੍ਹਾ ਰਵੇ, ਉਹਦੇ ਵਾਸਤੇ ਕੱਚੀ ਜਗ੍ਹਾ ਹੋਵੇ। ਇਹ ਚੀਜ਼ਾਂ ਦਾ ਵੀ ਦਵਾਈਆਂ ਤੋਂ ਦਵਾਈਆਂ ਤੇ ਖੁਰਾਕ ਜਿੰਨਾ ਹੀ ਯੋਗਦਾਨ ਹੈ। ਜਿਹੜਾ ਪਸ਼ੂ ਬੰਨਿਆ ਰਹੂਗਾ ਉਹਨੂੰ ਪਾਣੀ ਪੂਰਾ ਨਹੀਂ ਮਿਲੂਗਾ, ਉਹਨੂੰ ਕੱਚੀ ਜਗ੍ਹਾ ਨਹੀਂ ਮਿਲੂਗੀ, ਉਹ ਪਸ਼ੂਆਂ ਦੇ ਵਿੱਚ ਸਮੱਸਿਆਵਾਂ ਆਉਣਗੀਆਂ ਹੀ ਆਉਣਗੀਆਂ, ਭਾਵੇਂ ਤੁਸੀਂ ਜਿਹੜੀ ਮਰਜ਼ੀ FEED ਪਾ ਲਓ। ਖਾਸ ਕਰਕੇ ਤੇਜ਼ਾਬੀਪਨ ਦੀ ਸਮੱਸਿਆ ਜਿਹੜੀ ਐਸੀਡੋਸਿਸ ਦੀ ਪ੍ਰੋਬਲਮ ਹੈ, ਮੱਝਾਂ 'ਚ ਐਸੀਡੋਸਿਸ ਆਉਂਦਾ ਹੀ ਇਸੇ ਕਰਕੇ ਹੈ ਵੀ ਮੱਝਾਂ ਅਸੀਂ ਖੁੱਲੀਆਂ ਛੱਡਦੇ ਹੀ ਨਹੀਂ ਹੈਗੇ। ਜੇ ਨਹੀਂ ਖੁੱਲੀਆਂ ਛੱਡੋਗੇ ਤਾਂ ਨਹੀਂ ਮਸਲੇ ਹੱਲ ਹੋਣੇ। ਬਾਕੀ ਜੀ ਦੇਖੋ, ਇਹਦੇ ਬਾਰੇ ਕੋਈ ਸਵਾਲ ਹੋਵੇ ਤੁਸੀਂ ਮੈਨੂੰ ਕਮੈਂਟ ਬਾਕਸ 'ਚ ਲਿਖ ਸਕਦੇ ਹੋ। ਅਖੀਰ 'ਤੇ ਮੈਂ ਤੁਹਾਨੂੰ ਉਹੀ ਗੱਲ ਕਹਿਣਾ ਜਿਹੜੀ ਹਰ ਵਾਰੀ ਕਹਿਣਾ ਵੀ ਇਹ ਖੁਰਾਕੀ ਮਸਲੇ ਹੈ, ਇਹ ਖੁਰਾਕ ਨਾਲ ਹੱਲ ਹੋਣੇ ਹੈ, ਇਹ ਦਵਾਈਆਂ ਨਾਲ ਨਾ ਹੱਲ ਹੋਏ ਹੈ, ਨਾ ਹੱਲ ਹੋਣੇ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।